ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਰਾਤ ਦੀ ਚੱਲਦੀ ਆ ਜੀ ਲਾਈਟ 11 ਵਜੇ ਦੀ, ਤੇ ਆਪਣੇ ਦੋ ਕਿਆਰੇ ਭਰ ਗਏ ਦੀ, ਉਹ ਪਰਲਾ ਭਰਿਆ ਹੋਇਆ ਏ ਤੇ ਆਹ ਕਿਆਰੇ ਦਾ ਲੱਗੇ ਹੋਏ ਆ ਕੱਦੂ ਕਰਨ। ਤੇ ਬਾਕੀ ਉਹਦਾ ਆਪਾਂ ਕੱਲ੍ਹ ਕਰੇ ਗਏ ਸੀ, ਦੋ ਵਾਰ ਹੈਰੋਂ ਮਾਰ ਗਏ ਸੀ ਉਹ ਕਿਆਰੇ 'ਚ। ਤੇ ਦੇਖਦੇ ਆ ਕਿੰਨੇ ਕੁ ਵਜੇ ਤੱਕ ਚੱਲਦੀ ਆ ਲਾਈਟ। ਤੇ ਵਧੀਆ ਚੱਲੀ ਆ ਲਾਈਟ ਰਾਤ ਦੀ। ਬਾਕੀ ਤਕਰੀਬਨ ਅੱਜ ਆਹ ਸਾਰੇ ਖੇਤ ਦਾ ਹੋਏ ਜਾਊਗਾ ਸਿਰੇ ਤੱਕ, ਉਹ ਸੜਕ ਤੱਕ ਕੱਦੂ ਹੋ ਜਾਊਗਾ, ਪਰ ਇਹ ਇੱਕ ਕਿਆਰਾ ਰਹਿੰਦਾ ਏ ਭਰਨ ਤੋਂ, ਤੇ ਉਹਨੂੰ ਪਾਣੀ ਪੈ ਰਿਹਾ ਏ। ਤੇ ਤਿਆਰ ਕਰਾਂਗੇ ਆਪਾਂ ਇਹਨਾਂ ਨੂੰ ਕੱਲ੍ਹ ਨੂੰ, ਕਿਆਰਿਆਂ ਨੂੰ ਸਾਰਿਆਂ ਨੂੰ ਇਹ। ਤੇ ਹੁਣ ਦੋ ਗੇਲ ਹੈਰੋਂ ਮਾਰ ਕੇ ਛੱਡ ਦੇਣਾ ਖੇਤ। ਜਿਹੜੇ ਆ ਟੰਡਲ ਟੁੰਡਲ ਜੇ ਨੇ ਮੱਕੀ ਦੇ ਟਾਂਡੇ, ਤੇ ਸਾਰੇ ਵਿੱਚ ਦੱਬੇ ਰਹਿਣਗੇ ਤੇ ਨਾਲੇ ਵੱਢੇ ਵੁੱਢੇ ਜਾਣਗੇ ਹੈਰੋਂ ਨਾਲ। ਤੇ ਕੱਲ੍ਹ ਨੂੰ ਕਰਾਂਗੇ ਤਿਆਰ, ਤੇ ਫਿਰ ਪਰਸੋਂ ਤੋਂ ਜੀਰੀ ਦੀ ਲਵਾਈ ਸ਼ੁਰੂ ਹੋ ਜੂਗੀ। ਤੇ ਆਹ ਸਾਹਮਣੇ ਆਪਣੀ ਮੱਕੀ ਖੜੀ ਆ ਅਚਾਰ ਲਈ, ਇਹ ਵੀ ਵਢਾਉਂਦੇ ਆ 10 ਕੁ ਦਿਨ ਤੱਕ। ਤੇ ਹਲੇ ਦਾਣਾ ਜਿਹਾ ਬਣਨ ਲੱਗ ਗਿਆ ਗੁੱਲੇ 'ਚ, ਤੇ 10 ਦਿਨ ਤੱਕ ਵਧੀਆ ਤਿਆਰ ਹੋ ਜਾਣੀਆਂ ਨੇ ਅਚਾਰ ਲਈ, ਫਿਰ ਵਢਾ ਦੇਣੀ ਆ ਆਪਾਂ ਆਹ ਵੀ। ਤੇ ਆਪਾਂ ਜੀਰੀ ਲਾਉਣੀ ਆ PR 126 ਓ ਸਾਰੀ ਓ, ਤੇ 177 ਆ, 777 ਲਾਉਣੀ ਆ, ਤੇ 131, ਇਹ ਵੈਰਾਈਟੀਆਂ ਲਾਉਣੀਆਂ ਨੇ ਆਪਾਂ। ਤੇ ਨਾਲ ਕਣਕ ਰੱਖਾਂਗੇ ਆਲੂਆਂ ਦੇ, ਤੇ ਸਾਰੇ ਆਲੂ ਨਹੀਂ ਲਾਉਣੇ ਆਪਾਂ। ਬਾਕੀ ਦੱਸਦੇ ਰਹਾਂਗੇ ਜਿਵੇਂ ਜਿਵੇਂ ਕੰਮ ਹੁੰਦਾ ਰਹੂਗਾ ਉਸ ਹਿਸਾਬ ਨਾਲ। ਚੱਲਦਾ ਜੀ ਕੱਦੂ ਦਾ ਕੰਮ ਕਾਰ। ਪਰਲੇ ਕਿਆਰੇ 'ਚ ਆਪਾਂ ਫੇਰਿਆ ਏ ਦੋ ਵਾਰ ਹੈਰੋਂ, ਤੇ ਹੁਣ ਇਹ 'ਚ ਲੱਗਿਆ ਹੋਇਆ ਫੇਰਨ। ਬਾਕੀ ਇਹਨੂੰ ਛੱਡਤਾ ਪਾਣੀ ਆਪਾਂ, ਇਹ ਵੀ ਅੱਜ ਹੋ ਜਾਊਗਾ ਜੇ ਲਾਈਟ ਚੱਲੀ ਗਈ। ਤੇ ਬਾਕੀ ਲਾਈਟ ਚੱਲਦੀ ਆ ਵਧੀਆ ਰਾਤ ਦੀ, ਤੇ ਉਸ ਤੋਂ ਬਾਅਦ ਫਿਰ ਇੱਧਰਲੀ ਲਾਈਨ ਨੂੰ ਛੱਡ ਲਾਂਗੇ, ਇੱਧਰਲੇ ਪਾਸਿਓਂ ਸੜਕ ਕੰਨੀਓਂ ਮੋੜ ਲਾਂਗੇ। ਤੇ ਕੱਲ੍ਹ ਨੂੰ ਸ਼ਾਮ ਨੂੰ ਪੱਟਣਗੇ ਬੰਦੇ ਪਨੀਰੀ, ਤੇ ਪਰਸੋਂ ਤੋਂ ਲੱਗਣਗੇ ਲਾਉਣ। ਤੇ PR 126 ਹਜੇ ਵੀ ਜੀਰੀ ਬਹੁਤ ਅਗੇਤੀ ਆਲੂਆਂ ਨੂੰ, ਚਾਹੇ ਆਲੂ 20 ਤਰੀਕ ਤੋਂ ਬਾਅਦ ਜੀਰੀ ਲਾ ਕੇ ਚਾਹੇ ਕੱਚੇ ਆਲੂ ਪੱਟ ਲਾ, ਤਾਂ ਵੀ ਅਗੇਤੀ ਓ ਆ ਜੀਰੀ, ਕੋਈ ਪਛੇਤੀ ਨਹੀਂ ਹੈਗੀ ਆਲੂ ਵਾਲਿਆਂ ਲਈ।
ਆਉਂਦਾ 843, ਗਰਨੂਰ ਚਲਾ ਰਿਹਾ, ਕਹਿੰਦਾ ਮੈਂ ਚਲਾਉਣਾ ਹੈ। ਬਾਕੀ ਮੱਕੀ ਵੀ ਲੈ ਕੇ ਜਾਣੀ ਆਪਾਂ ਰਾਜਪੁਰੇ। ਤੇ ਮਲੋਹ ਔਰ ਭਾਦਸੋਂ ਦਿਖਾਇਆ ਸੀ ਸੈਂਪਲ, ਇੱਕ ਤਾਂ 1450 ਲਾ ਰਹੇ ਨੇ ਭਾਦਸੋਂ, ਮਲੋਹ ਲਾਇਆ 1500 ਰੁਪਈਆ। ਤੇ ਰਾਜਪੁਰੇ ਵਾਲੇ ਆੜ੍ਹਤੀਏ ਦਾ ਫੋਨ ਆਇਆ ਸੀ, ਉਹ ਕਹਿੰਦਾ 1800, 1850 ਰੁਪਈਏ ਤੱਕ ਵਿਕਾ ਦੂੰਗਾ। ਉਹਨੂੰ ਮੱਕੀ ਦੀ ਫੋਟੋ ਭੇਜੀ ਤੀ ਆਪਾਂ, ਜੇ 1800 ਤੱਕ ਵੀ ਵਿਕ ਗਿਆ ਵਧੀਆ ਏ। ਤੇ ਮਲੋਹ ਨਾਲੋਂ 300 ਰੁਪਈਏ ਦਾ ਫਰਕ ਆ। ਤੇ 150 ਕੁਆਂਟਲ ਮਗਰ ਦੇਖ ਲਓ ਤੁਸੀਂ, ਉਹੀ ਹੋ ਗਿਆ 30,000 ਇੱਕ ਹੋ ਗਿਆ, 15,000 ਇੱਕ ਹੋ ਗਿਆ, 45,000 ਰੁਪਈਏ ਦਾ ਫਰਕ ਪੈ ਜਾਣਾ ਉੱਥੇ ਗਏ ਦਾ। 10,000 ਦਾ ਟਰੈਕਟਰ ਤੇਲ ਨਹੀਂ ਖਾਂਦੇ, ਜੇ ਚਲੋ ਪੱਖਾ ਪੁੱਖਾ ਲਾ ਕੇ ਝਾੜ ਝੂਰ ਜਿਹਾ ਵੀ ਨਿਕਲ ਜੂਗਾ, ਕਣੀ ਕੁਣੀ ਜਿਹੜੀ ਗੁੱਲਾ ਗਾਲਾ ਮੱਕੀ ਦਾ, ਸਾਰੇ ਹੀ 5 ਕੁਆਂਟਲ ਨਹੀਂ ਨਿਕਲਦਾ 150 ਕੁਆਂਟਲ ਮਗਰ। 10,000 ਦਾ ਉਹ ਲਾ ਲਓ, 5000 ਦਾ ਤੇਲ ਲਾ ਲਓ, 30,000 ਫਿਰ ਵੀ ਬਚਦਾ ਆਪਾਂ ਨੂੰ। ਰਾਜਪੁਰੇ ਵੇਚੇ 'ਚ ਫਾਇਦਾ ਏ, ਫਰਸੀ ਗੰਡੇ ਦੇ ਥੋੜ੍ਹਾ ਜਿਹਾ ਘੱਟ ਆ, ਨਾਲੇ ਰੇਟ ਘੱਟ ਲਾਉਂਦੇ ਨੇ। ਬਾਕੀ ਤੁਹਾਨੂੰ ਰੇਟ ਜਾ ਕੇ ਦੱਸਾਂਗੇ ਰਾਜਪੁਰੇ। ਆਪਾਂ ਕੱਦੂ ਕਰਦੀ ਆ ਆਹ, ਜਿੰਨੇ ਵੀ ਕਿਆਰੇ ਉਰੇ ਆਪਣੇ ਭਰੇ ਹੋਏ ਨੇ। ਤੇ ਮੌਸਮ ਹੋਇਆ ਬੱਦਲਵਾਈ ਵਾਲਾ ਉੱਪਰ, ਪਹਿਲਾਂ ਕਣੀਆਂ ਜਿਹੀਆਂ ਉਤਰ ਆਈਆਂ ਸੀ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ, ਤੇ ਠੰਡਾ ਹੈ ਮੌਸਮ। ਬਾਕੀ ਮੀਂਹ ਪੈਣਾ ਚਾਹੀਦਾ, ਤਾਂ ਹੀ ਜੀਰੀਆਂ ਲੱਗਣਗੀਆਂ। ਤੇ ਇਹ ਵੀ ਰਾਤ ਦੀ ਲਾਈਟ ਚੱਲਦੀ ਆ ਤਾਂ ਇੰਨੇ ਕਿਆਰੇ ਭਰ ਗਏ, ਜੇ ਦਿਨ 'ਚ ਚੱਲਦੀ ਹੁੰਦੀ ਤੇ ਦਿਨ 'ਚ ਤਾਂ ਫਲਟੇ ਪਈ ਜਾਂਦਾ ਲਾਈਟ ਨੂੰ, ਤੇ ਪਾਣੀ ਵੀ ਨਹੀਂ ਤੁਰਦਾ ਵਾਹਣ 'ਚ, ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਤੇ ਹੁਣ ਤਾਂ ਪਾਣੀ ਭੱਜ ਕੇ ਤੁਰਦਾ ਏ। ਪਹੁੰਚ ਗਏ ਜੀ ਰਾਜਪੁਰੇ ਲੈ ਕੇ ਮੱਕੀ, ਤੇ ਹੁਣ ਜਾਂਦੇ ਆ ਮੰਡੀ ਵਾਲੇ ਰੋਡ ਚੜ੍ਹ ਗਏ। ਤੇ ਬਾਕੀ ਅੱਜ ਜਾ ਕੇ ਦਿਖਾਉਂਦੇ ਆ ਵੀ ਕੀ ਕੀ ਰੇਟ ਲੱਗਦਾ ਅੱਜ ਮੱਕੀ ਦਾ। ਦੇਖੋ ਟਰਾਲੀ ਆ ਹੁਣ। ਤੇ ਦੱਸਾਂਗੇ ਅੱਜ ਰੇਟ ਰੂਟ ਵੀ ਬੋਲੀ ਲੱਗੂਗੀ ਵੀ ਕਿੱਥੇ ਤੱਕ ਰੇਟ ਆ। ਤੇ ਮੌਸਮ ਆ ਬੱਦਲਵਾਈ ਵਾਲਾ ਥੋੜ੍ਹਾ ਜਿਹਾ, ਬਾਕੀ ਗਰਮੀ ਅੱਜ ਥੋੜ੍ਹੀ ਜਿਹੀ ਘੱਟ ਆ। ਉਰੋਂ ਬਸ ਲਵੀ ਆ ਮੰਡੀ, ਅੱਧਾ ਕਿਲੋਮੀਟਰ ਦੇ ਆ। ਨਾਲੇ ਦਿਖਾਉਂਦੇ ਆ ਆਪਾਂ ਵੀ ਕਿਹੜੀ ਦੁਕਾਨ ਤੇ ਮਾਲ ਲਾਇਆ ਏ, ਕੀ ਗੱਲਬਾਤ ਆ, ਸਾਰਾ ਕੁਝ ਦੇਖ ਕੇ ਜਾ ਕੇ ਦੱਸਦੇ ਆ। ਆ ਗਿਆ ਜੀ ਮੰਡੀ ਦਾ ਗੇਟ, ਅਨਾਜ ਮੰਡੀ ਰਾਜਪੁਰਾ।
ਦੇਖਦੇ ਆ ਜਾ ਕੇ ਵੀ ਕਿੰਨੀ ਕੁ ਮੱਕੀ ਮੁੱਕੀ ਆਈ ਹੋਈ ਆ। ਐਤਕੀ ਥੋੜੀ ਰਾਜਪੁਰੇ ਘੱਟੇ ਆਈ ਆ ਮੱਕੀ, ਲੋਕਲ ਮੱਕੀ ਜ਼ਿਆਦਾ ਵਿਕੀ ਆ। ਜਿਵੇਂ ਸਾਡੇ ਏਰੀਏ 'ਚ ਸਰਹੰਦ, ਅਮਲੋਹ, ਨਾਭਾ ਜ਼ਿਆਦਾ ਮਾਲ ਉੱਧਰ ਗਿਆ ਏ ਤੇ ਕੋਈ ਟਾਮਟੱਲਾ ਹੀ ਲੈ ਕੇ ਆਉਂਦਾ ਏ। ਬਾਕੀ ਆਪਾਂ ਵੀ ਪਹਿਲਾਂ ਨਾਭੀ ਵੇਚੀ ਆ, ਕੁਛ ਅਮਲੋਹ ਵੇਚੀ ਆ ਤੇ ਆਹੀ ਟਰਾਲੀ ਲੈ ਕੇ ਆਏ ਆ ਇੱਕੇ ਪਹਿਲੀ ਵਾਰ ਰਾਜਪੁਰੇ। ਪਿਛਲੇ ਸਾਲ ਸਾਰੀ ਉਹ ਵੇਚੀ ਦੀ ਆਪਾਂ ਉਰੇ। ਦਿਖਾਉਂਦੇ ਆ ਜਾ ਕੇ ਵੀ ਸਮਾਚਾਰ ਆ। ਮੱਕੀ ਥੋੜੀ ਜਿਹੀ ਘੱਟੇ ਆ ਮੰਡੀ 'ਚ ਤੇ ਬੋਲੀ ਆਈ ਹੋਈ ਆ, ਉਹ ਚੱਲਦੀ ਆ ਸਾਹਮਣੇ ਬੋਲੀ। ਆਪਣੇ ਪਿੰਡ ਦੇ ਹੀ ਟਰੈਕਟਰ ਖੜਾ, ਹਾਲੈਂਡ ਟਰਾਲੀ, ਤੇ ਪਿੱਲੇ ਉਹਨਾਂ ਦੀ ਲੱਗ ਰਹੀ ਆ ਬੋਲੀ ਉਹਦੇ। ਬੋਲੀ ਚੱਲਦੀ ਆ ਸਾਹਮਣੇ। ਦੇਖੋ ਵੀ ਆਪਣੇ ਜਿਹੜੀ ਟਰਾਲੀ ਲਾਉਣੀ ਆ ਵੀ ਉਹਦੀ ਵੀ ਬੋਲੀ ਆ ਜਾਵੇ। ਉਹ ਚੱਲਦੀ ਆ ਸਾਹਮਣੇ ਬੋਲੀ। ਇਹ ਹੋਰ ਦੇ ਇਹਦੀ ਲਾਉਂਦੇ ਨੇ ਤਾਂ 102 3 ਵਾਲੇ ਦੇ, 101 ਵਾਲੇ ਦੇ ਲਾਉਂਦੇ ਨੇ। ਇਹ ਮਾਲ ਅੱਗੇ ਨਾਲੋਂ ਘੱਟ ਆ ਥੋੜਾ ਜਿਹਾ ਪਿਛਲੇ ਸਾਲ ਨਾਲੋਂ,
ਤਾਂ ਹੀ ਤਾਂ ਪਿੰਡ ਦੇ ਨੇ ਆ।
ਤਾਂ ਹੀ ਫੋਨ ਕਰੀ ਜਾਂਦੇ ਨੇ ਵੀ ਸਾਡੇ ਕੋਲ ਲੈ ਕੇ ਆਓ, ਸਾਡੇ ਕੋਲ ਲੈ ਕੇ ਆਓ। ਪਹੁੰਚ ਗਏ ਜੀ ਦੁਕਾਨ ਤੇ, ਲਾਉਣ ਲੱਗ ਗਏ ਬੰਦੇ ਤੇ ਨਾਲ ਹੁੰਦੀ ਪੱਖਾ ਤੇ ਬੋਲੀ ਆਈ ਹੋਈ ਆ। ਦਿਖਾਉਂਦੇ ਆ ਤੁਹਾਨੂੰ ਬੋਲੀ ਵੀ ਕੀ ਰੇਟ ਲਾ ਰਹੇ ਨੇ ਆਪਣੇ ਵਾਲੀ ਮੱਕੀ ਦਾ। ਆਪਾਂ ਆਉਂਦੇ ਹੁੰਦੇ ਆ, ਸਾਹਮਣੇ ਦੁਕਾਨ ਆ, ਉਹ ਦੀਂਦੀ ਆ ਗੱਡੀ ਦੇ ਉੱਪਰਲੇ ਪਾਸੇ, 149 ਨੰਬਰ, ਮਦਨ ਲਾਲ।
ਇਹਨਾਂ ਦੀ ਬਾਣੀਆਂ ਸੋਚ ਆ ਹੈ ਹੈ ਇਹਨਾਂ ਦੀ ਬਾਣੀਆਂ ਸੋਚ ਦੇਖੀ, 2-2 ਰੁਪਏ ਪਾਉਣਗੇ ਆਪਣੇ ਵਰਗੇ ਜੱਟ ਨੇ ਪਾ ਦੇ 10,000 ਬੋਲੀ 'ਚ ਬੈਠੇ ਹੁੰਦੇ ਆ, ਪਾ ਦੇ 15,000।
ਹੈਂ, ਜਿਵੇਂ ਉਦਣ ਕਲਰ ਵਾਲੀ ਬੋਲੀ ਚ ਹੋਇਆ। ਉਹ ਲੱਗ ਰਹੀ ਆ ਬੋਲੀ, ਉਹ ਦੇਖੋ ਨਾਲ ਦੀ ਢੇਰੀ ਨੂੰ ਚੱਲ ਰਹੀ ਆ ਬੋਲੀ ਆ ਸਾਹਮਣੇ। ਬਾਕੀ ਆਪਣਾ ਮਾਲ ਪਿਆ ਲਾਲ ਤੇ ਖੁਸ਼ਕ ਮਾਲ ਆ, ਪੂਰਾ ਗਿੱਲਾ ਨਹੀਂ ਹੈਗਾ। ਬਾਕੀ ਦਿਖਾਉਨੇ ਆ, ਆ ਜਾਣ ਬੋਲੀ ਵਾਲੇ। ਤੇ ਆ ਚਲਾਤਾ ਪੱਖਾ, ਨਾਲ ਹੁੰਦੇ ਪੱਖਾ ਲੱਗੀ ਜਾਣਾ ਏ ਤੇ ਸੈਂਪਲ ਕੱਢਣਾ ਬੋਲੀ ਲਈ। ਬੋਲੀ ਆਹ ਢੇਰੀ ਦੀ
1605, 25, 50, 60, 1660, 1660 ਸੋਨੂ, 65, 70, 1670, 75, 80, 85, 90, 95, 1700, 1700 ਰੁਪਏ।
1700 ਤੱਕ ਲੱਗ ਗਿਆ।
1700, 5, 10, 15, 20, 25। 1725 ਹੁਣ ਆਇਆ। ਇਹ ਵੀ ਹੁਣ ਆਇਆ, ਪਿੱਛੇ ਨੂੰ ਫੋਨ ਕਰਿਆ।
ਪਿੱਛੇ ਤਾਂ ਆ ਰਿਹਾ। ਤੈਨੂੰ ਪਤਾ ਹੀ ਨਹੀਂ, ਮੈਂ ਬੋਲੀ ਚਾਲੂ ਕਰਾ।
ਪੁੱਛ ਲਓ, ਪੁੱਛ ਲਓ, ਪੁੱਛ ਲਓ, ਸਾਰੇ ਖੜੇ ਆ।
ਸਾਰੇ ਖੜੇ ਆ, ਸਾਰੇ। ਤੂੰ ਝੂਠਾ ਹੈ। ਮੈਂ ਉੱਥੇ ਬੋਲੀ ਚਾਲੂ ਕਰਾ, ਇਹਨੂੰ ਖੜਾ।
ਕੋਈ ਨਹੀਂ ਖੜਿਆ ਉਰੇ, ਤਿੰਨ ਬੰਦੇ ਜਾਂ ਮੈਂ ਆਇਆ, ਫੋਨ ਕਰਕੇ ਬੁਲਾਇਆ।
ਪ੍ਰਧਾਨ ਜੀ, ਉੱਥੇ ਬੋਲੀ ਚੱਲ ਰਹੀ ਸੀ ਪਹਿਲਾਂ।
ਬਾਈ ਤੇ ਬੋਲੀ ਚੱਲ ਰਹੀ ਹੈ ਪ੍ਰਧਾਨ ਜੀ, ਬੋਲੀ ਚੱਲ ਰਹੀ 122 ਨੰਬਰ ਤੇ। ਤੇਰੀ ਹੈ ਨਹੀਂ ਸੀ ਵਧੀਆ, ਦੋ ਤਿੰਨ ਬੰਦੇ ਸੀ ਉੱਥੇ ਸਿਰਫ।
ਕਿੰਨੀ ਹੈ?
ਮੈਂ ਕਾਹ ਬੋਲਿਆ ਉਰੀ? ਕਿੰਨੇ?
25 ਦੀ ਬੋਲੀ ਪਿੱਛੇ।
25 ਆ, 25। 1725।
30।
30, 35, 35, 40, 45।
45।
ਤੇਰੇ ਨੂੰ ਗੱਲ ਕਰ ਲਈਏ ਨਾ।
50।
ਇਹਨੂੰ ਦੱਸ ਦੇ ਪਹਿਲੇ, ਇਹਨੂੰ ਦੱਸ।
1750। 1750। 1750।
ਇੱਕ ਪੰਜ ਵਾਲਾ ਹੋਰ ਪਾ ਦੇ, ਦੇਖੀ ਜੂ।
55।
ਇੱਕ ਪੰਜ ਵਾਲਾ।
60।
ਇੱਕ ਪੰਜ ਵਾਲਾ ਹੋਰ ਪਾ।
1765। ਮੱਕੀ ਠੀਕ ਹੈ।
ਠੀਕ ਹੈ।
ਹਾਂ।
ਅੱਛਾ, 70।
70।
ਪੰਜ ਵਾਲਾ ਹੋਰ ਪਾ।
75। 80।
ਪੰਜ ਵਾਲਾ ਹੋਰ ਪਾ।
85। 1785 ਦੇ ਦਾਂ ਬਈ।
ਤੂੰ ਆਹ ਬੋਲੀਆਂ ਸਾਡੀਆਂ ਬੰਦ ਕਰਦਾ, ਚੱਲ ਬੋਲ ਦੇ ਹੋਰ ਕੋਈ ਬੋਲਿਆ।
1785, ਤਾਂ ਹੀ ਤਾਂ ਤੁਹਾਨੂੰ ਫੋਨ ਵੱਜਦਾ ਏ। 1785 ਦੇ ਦਾਂ ਬਈ।
ਦੇ ਦੇ ਸ਼ਾਮ ਨੂੰ।
1785 ਲਿਖੋ ਜੀ, 88 ਨੰਬਰ। ਆਓ ਜੀ।
ਇੱਧਰਲੀ ਢੇਰੀ ਦਾ ਦਿਖਾਉਂਦੇ ਆ ਕੀ ਰੇਟ ਲੱਗਦਾ ਏ। ਦੇਖਦੇ ਆ ਕਿੰਨੇ ਤੋਂ ਚੱਲਦੀ ਆ ਬੋਲੀ।
ਹਾਂਜੀ। ਹਾਂਜੀ। 40 ਕਰੋ। 1340। 1340। 45 ਜੀ। 1345 ਜੀ।
ਗਿੱਲੀ ਆ ਬਹੁਤ, ਜਿਵੇਂ ਆਪਾਂ ਵੇਚੀ ਦੀ ਆ।
1345। 55। ਆ 55 ਰੁਪਏ ਜੀ।
ਓ ਸ਼ੰਟੀ, ਲੈ ਲੈ, ਪੜੋਸੇ ਪਈ। ਉਹ ਸ਼ਰਾਬ ਫੈਕਟਰੀ ਵਿਕਦੀ ਪਈ ਹੁਣ ਤਾਂ ਜੀ। ਲੈ ਲੈ ਜੇ ਲਵਣੀ ਤਾਂ। ਹੈਲੋ।
1355 ਲੱਗੀ ਆ ਆਹ ਢੇਰੀ, ਤੇ ਹੁਣ ਆਪਣੇ ਵਾਲੀ ਦੇਖਦੇ ਆ।
1600 ਭਾਈ, 1600 ਰੁਪਏ। 1600 ਭਾਈ।
1600 ਦਾ, 1600 ਲੱਗ ਗਿਆ।
ਉਹ ਯਾਰ, ਬਗੈਰ ਦੇਖਦੇ ਨਹੀਂ, ਪੰਜ ਲਾ ਦੇ।
5 ਭਾਈ, 10, 25 ਭਾਈ, 25 ਭਾਈ, 1625। 1625 ਭਾਈ।
ਪੂਰੀ ਪੂਰੀ ਬਣਾਈ ਮੇਰੀ।
1625 ਭਾਈ। 1625 ਭਾਈ, 30 ਰੁਪਏ ਭਾਈ, 30 ਰੁਪਏ, 30 ਰੁਪਏ। 1630 ਭਾਈ।
अरे 35 भाई, 40 भाई, 45 भाई, 50 भाई, 1650 रुपये भाई, 1650, 1650। आ जाओ पप्पू साहब के।
ਰਜਿੰਦਰ ਜੀ।
1650 की बोली है।
ਆ ਜਾ, ਆ ਜਾ, ਨੂਰ
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। 1650 ਰੁਪਏ ਭਾਈ।
ਆ ਨੂਰੀ।
1650 ਰੁਪਏ। 55 ਭਾਈ, 55 ਰੁਪਏ ਭਾਈ, 1655 ਭਾਈ, 1655, 1655, 60 ਭਾਈ, 65 ਭਾਈ, 70 ਭਾਈ, 70 ਭਾਈ, 75, 75 ਭਾਈ, 1675 ਭਾਈ, 1675, 1675, तीन भाई, देखो डनू।
ਲੱਗ ਗਿਆ ਜੀ ਕੰਡਾ ਆਪਣੇ ਵਾਲੀ ਢੇਰੀ ਨੂੰ, ਤੇ ਪੱਖੇ ਤੋਂ ਵੀ ਰਹਿੰਦੀ ਹਲੇ ਥੋੜ੍ਹੀ ਜਿਹੀ। ਬਾਕੀ ਭਰਤੀ ਹੈਗੀ ਆ 50-200 ਦੀ, ਜਿਹੜਾ ਥੈਲਾ ਹੁੰਦਾ ਏ, ਤੇ ਜਿਹੜੀ ਬੋਰੀ ਆ ਉਹ ਹੁੰਦੀ ਆ 50-700 ਦੀ ਭਰਤੀ ਹੁੰਦੀ ਆ ਉਹਦੀ। ਬਾਕੀ ਲੱਗੇ ਹੋਏ ਨੇ ਬੰਦੇ। ਬਾਕੀ ਟਰਾਲੀ ਭੇਜੀ ਆਪਾਂ ਕੰਡਾ ਕਰਾਉਣ, ਉਧਰ ਕੰਡਾ ਕਰਾਇਆ ਸੀ ਟਰਾਲੀ ਦਾ ਭਰੀ ਹੋਈ ਦਾ, ਤੇ ਦੱਸਾਂਗੇ ਵੀ ਕਿੰਨਾ ਵਜਨ ਘਟ ਗਿਆ ਪੱਖਾ ਲੱਗੇ ਤੋਂ ਬਾਅਦ। ਤੇ ਮੌਸਮ ਹੋਈ ਆ ਬੱਦਲਬਾਈ, ਤੇ ਰਾਜਪੁਰਾ ਮੰਡੀ 'ਚ ਮਾਲ ਘੱਟੇ ਆ ਪਿਛਲੇ ਸਾਲ ਨਾਲੋਂ। ਪਿਛਲੇ ਸਾਲ ਤਾਂ ਜਾਮ ਲੱਗਿਆ ਹੋਇਆ ਸੀ। ਬਾਕੀ ਉਹ ਪਰਲੀ ਢੇਰੀ ਦੇ ਵਿੱਚ ਚੱਲਦਾ ਕੰਡਾ। ਮਾਲ ਆਪਣਾ ਵਧੀਆ ਐਨ ਖੁਸ਼ਕ ਸੁੱਕਾ ਮਾਲ ਆ। ਬਾਕੀ ਦੱਸਾਂਗੇ ਵੀਡੀਓ 'ਚ ਵੀ ਕਿੰਨਾ ਵਜਨ ਹੋਇਆ, ਕੈ ਕਿੱਲੇ ਵੱਢੇ ਤੀ ਆਪਾਂ, ਝਾੜ ਝੂੜ ਦੱਸਾਂਗੇ। ਤੇ ਰੇਟ ਤੁਸੀਂ ਦੇਖ ਹੀ ਲਿਆ ਹੋਣਾ ਵੀਡੀਓ ਦੇ ਵਿੱਚ, ਜਦ ਬੋਲੀ ਹੋਈ ਤੀ ਆਪਾਂ ਬਣਾਈ ਤੀ ਵੀਡੀਓ। ਤੇ ਬਾਕੀ ਸਾਰਾ ਦੱਸਾਂਗੇ ਵੀ ਕਿੰਨੇ ਦਾ ਕਿੱਲਾ ਹੋ ਗਿਆ ਆਪਣਾ ਇੱਕ, ਕੈ ਹਜ਼ਾਰ ਦਾ। ਤੇ ਚਲਾਤਾ ਪੱਖਾ ਵੀ ਨਾਲ ਹੁੰਦੀ। ਤੁਲ ਗਈ ਜੀ ਮੱਕੀ ਆਪਣੀ ਸਾਰੀ ਉਹ। ਤੇ ਇਹ ਹੋ ਗਏ 237 ਗੱਟੇ ਹੋ ਗਏ ਸਾਰੀ। ਤੇ ਆਪਣੀ ਜਗ੍ਹਾ ਹੈਗੀ ਤੀ 3.5 ਤੋਂ ਥੋੜ੍ਹੀ ਜਿਹੀ ਉੱਪਰ, ਮੰਨ ਕੇ ਚੱਲੋ 3.75 ਕਿੱਲਿਆਂ ਤੋਂ ਘੱਟ ਥੋੜ੍ਹੀ ਜਿਹੀ। ਬਾਕੀ ਆਹ ਕਣੀ ਜੀ ਆਪਾਂ ਘਰ ਨੂੰ ਲੈ ਚੱਲੇ, ਜਿਹੜਾ ਨਿਕਲਿਆ ਸੀ ਝਾਰ ਜਿਹਾ। ਤੇ ਫਰਸੀ ਕੰਡੇ ਦੇ ਨਾਲੋਂ 5 ਕੁਆਂਟਲ ਘਟ ਗਈ ਮੱਕੀ, ਪੱਖਾ ਪੁੱਖਾ ਲਾਏ ਤੇ, ਤੇ ਫਰਸੀ ਕੰਡੇ ਦਾ ਇੰਨਾ ਫਰਕ ਆ। ਤੇ ਕਹਿਣ ਦਾ ਮਤਲਬ ਫਰਸੀ ਕੰਡੇ ਤੇ ਵੇਚ ਕੇ ਫਾਇਦਾ ਇਹ, ਵਧੀਆ ਰੇਟ ਮਿਲਦਾ ਆਪਾਂ ਨੂੰ।
ਬਾਕੀ ਲੱਗੇ ਹੋਏ ਨੇ ਬੰਦੇ ਝਾਰ ਝੂਰ ਪਾਉਣ। ਹਾਂ, ਇਹ ਵੀ ਹੋ ਗਿਆ 2.5। ਉਹੀ ਮੰਨ ਕੇ ਚੱਲ ਫਿਰ ਉਹੀ 2 ਕੁਆਂਟਲ ਘਟੀ ਆ, 2 ਕੁਆਂਟਲ ਘਟ ਗਈ। ਬਾਕੀ ਹੁਣ ਚੱਲਦੇ ਆ ਪਿੰਡ ਨੂੰ ਤੇ ਪਿੰਡ ਜਾ ਕੇ ਦੇਖਦੇ ਆ, ਲਾਈਟ ਚੱਲਦੀ ਹੈ, ਜਾ ਕੇ ਕਰਦੇ ਆ ਕੱਦੂ ਫੇਰ। ਬਾਕੀ ਇਹ ਔਸਤ ਪੈ ਗਈ ਆਪਣੀ ਕਿੱਲੇ ਦੀ ਥੋੜੀ ਜਿਹੀ, ਆਪਣੀ ਮੱਕੀ ਵੀ ਡਾਊਨ ਤੀ ਉਹ ਖੇਤ 'ਚ, ਤੇ ਇੱਕ 9208 ਦੀ ਹੈਗੀ ਪਛੇਤੀ ਦੀ, ਉਹਦੇ ਕਰਕੇ ਵੀ ਹੋ ਸਕਦਾ ਝਾੜ ਘਟਿਆ ਹੋਵੇ ਤਕਰੀਬਨ। ਬਾਕੀ ਐਤਕੀ ਸਾਰੇ ਮੱਕੀਆਂ ਦਾ ਹੀ ਝਾੜ ਘੱਟ ਆ। ਇਹ ਬਹਿ ਗਿਆ 50, 50 ਤੋਂ ਵੀ ਘਟ ਗਈ, 4 ਤੇ 12, ਉਹੀ 45 ਕੁ ਦੇ ਲਵੇ ਨਿਕਲੀ ਆ, ਮੰਨ ਕੇ ਚੱਲੋ 45 45 ਦੇ ਲਵੇ ਨਿਕਲ ਆਈ, 40 ਤੋਂ 45 ਦੇ ਵਿੱਚ ਵਿੱਚ ਝਾੜ ਦਿੱਤਾ ਮੱਕੀ ਨੇ। ਤੇ ਹੈਗੀ ਵੀ ਖੁਸ਼ਕ ਜੀ ਤੀ, ਤੇ ਹੈਗੀ ਵੀ ਖੁਸ਼ਕ ਤੀ। ਤੇ ਬਾਕੀ ਉੱਥੇ ਜਿਹੜੇ ਵਿਹੜੇ ਵਾਲਿਆਂ ਦੇ ਘਰ ਨੇ, ਉਹਨਾਂ ਨੇ ਵੀ 2 ਵਿੱਘੇ ਉੱਥੋਂ ਛੱਲੀਆਂ ਤੋੜ ਲੀਆਂ ਤੀ, ਸਮਝ ਲਓ ਡੇਢ ਦੋ ਟੈਂਕ ਮਸ਼ੀਨ ਦੇ।
4 ਵਿੱਘੇ 'ਚ ਇੱਕ ਟੈਂਕ ਹੋਇਆ।
ਹਾਂ।
ਉਹ ਵੀ ਨਹੀਂ ਭਰਿਆ ਗਿਆ।
ਤੇ ਉਹ ਨੁਕਸਾਨ ਬਹੁਤ ਜ਼ਿਆਦਾ ਹੋਇਆ ਪਿੰਡ ਦੇ ਲਵੇ ਕਰਕੇ, ਵਿਹੜੇ ਵਾਲੇ ਨੇ ਬਹੁਤ ਜ਼ਿਆਦਾ ਤੋੜੀ ਆ ਛੱਲੀਆਂ, ਉਹਦੇ ਕਰਕੇ ਵੀ ਥੋੜਾ ਜਿਹਾ ਹੋ ਗਿਆ, ਝਾੜ ਘਟਿਆ ਏ। ਬਾਕੀ ਕੱਲ ਵੀ ਜਦ ਮਸ਼ੀਨ ਲੱਗੀ ਆ, ਜਦ ਵੀ ਵਿੱਚ ਵੜੀਆਂ ਹੋਈਆਂ ਸੀ ਤੀਵੀਆਂ, ਛੱਲੀਆਂ ਤੋੜ ਰਹੀਆਂ ਸੀ, ਪੰਡਾਂ ਚੱਕੀਆਂ ਨੇ ਵਿੱਚੋਂ, ਹੇਠਾਂ ਛੱਲੀਆਂ, ਉੱਪਰ ਕੱਖ ਪਾਏ ਹੋਏ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਕਰਿਆ ਉੱਥੇ। ਬਾਕੀ ਅਪਡੇਟ ਦਿੰਦੇ ਰਹਾਂਗੇ ਰੇਟ ਦੇ ਵੀ ਕੀ ਕੁਛ ਚੱਲਦਾ ਰੇਟ ਦਾ। ਤੇ ਰਾਜਪੁਰੇ ਮੰਡੀ 'ਚ 1200 ਤੋਂ ਲੈ ਕੇ 1850 ਤੱਕ ਲੱਗੀ ਅੱਜ ਮੱਕੀ। ਬਾਕੀ ਮੇਰੇ ਹਿਸਾਬ ਨਾਲ ਜੇ ਲੋਕਲ ਵਧੀਆ ਰੇਟ ਮਿਲਦਾ ਆਪਾਂ ਨੂੰ ਫਰਸੀ ਕੰਡੇ ਤੇ, ਉੱਥੇ ਵੇਚ ਕੇ ਫਾਇਦਾ ਏ। ਤੇ ਐਡੀ ਦੂਰ ਆ ਕੇ ਤੇ ਨਾਲ ਤੇਲ ਫੂਕਦੇ ਆ, ਤੇ ਨਾਲੇ ਦੋ ਬੰਦਿਆਂ ਦੀ ਮੰਨ ਲਓ ਦਿਹਾੜੀ ਖਰਾਬ ਹੁੰਦੀ ਆ, ਉਹ ਵੀ ਜੇ ਆਪਾਂ ਜੋੜੀਏ ਹਜ਼ਾਰ ਹਜ਼ਾਰ ਰੁਪਈਆ, ਤੇ ਕੋਈ ਫਾਇਦਾ ਨਹੀਂ ਉਰੇ ਆਉਣ ਦਾ। ਬਾਕੀ ਹਰੇਕ ਦਾ ਆਪਣੋ ਆਪਣਾ ਹਿਸਾਬ ਕਿਤਾਬ ਆ। ਤੇ ਬਸ ਆਹ ਪਵਾ ਲਈਏ, ਹਿਸਾਬ ਸੂਬ ਕਰਕੇ ਪੇਮੈਂਟ ਲੈ ਕੇ ਚੱਲਦੇ ਆ। ਖੜਾ 69 ਝੋਟਾ ਆਪਣਾ।